ਇੱਥੇ ਲੱਖਾਂ ਲੋਕੀ ਕੰਮ ਕਰਦੇ ਆ ਫੈਕਟਰੀਆਂ ਦੇ ਵਿੱਚ, ਉਹਨਾਂ ਦਾ ਕਹਿਣਾ ਕਿ ਲੱਖਾਂ ਲੋਕੀ ਬੇਰੋਜ਼ਗਾਰ ਹੋ ਜਾਣਗੇ।
ਭਈਆ ਬੇਰੁਜ਼ਗਾਰ ਹੋਊਗਾ, ਪੰਜਾਬੀ ਤਾਂ ਨਹੀਂ ਹੁੰਦਾ ਜੀ। ਇਹਨਾਂ ਨੇ ਚੈਲੰਜ ਕੀਤਾ ਹੈ, ਪੰਜਾਬ ਨੂੰ ਚੈਲੰਜ ਕੀਤਾ, ਪੂਰੇ ਪੰਜਾਬ ਨੂੰ ਵੀ ਅਸੀਂ ਲੱਖ ਬੰਦਾ ਤੁਹਾਡੇ ਅੱਗੇ ਖੜਾ ਕਰਾਂਗੇ। ਲੱਖ ਬੰਦਾ ਕਿਹੜਾ? ਭਈਏ। 2 ਲੱਖ ਹੋ ਜਾਣ, 5 ਲੱਖ ਹੋ ਜਾਣ, ਕੋਈ ਚੱਕਰ ਨਹੀਂ, ਐਸੀ ਗੱਲ ਨਹੀਂ। ਕੋਈ 1.25 ਲੱਖ ਸੇ ਇੱਕ ਲੜੂੰ ਤਬੇ ਗੋਬਿੰਦ ਸਿੰਘ ਨਾਮ ਕਹਾਉਂ, ਉਹਦੇ ਪੁੱਤਰਾਂ ਦਸ਼ਮੇਸ਼ ਪਿਤਾ ਦੇ। ਕੋਈ ਗੱਲ ਨਹੀਂ, ਜੋ ਆਉਂਦਾ ਆਉਣ ਦੇ।
ਬਾਈ, ਤੁਹਾਨੂੰ ਲੱਗਦਾ ਨਹੀਂ ਵੀ ਇਹ ਹੈ ਮਸਲਾ ਤਾਂ ਇਹ ਵਾਤਾਵਰਣ ਦੇ ਨਾਲ ਜੁੜਿਆ ਹੋਇਆ ਹੈ, ਜ਼ਿੰਦਗੀਆਂ ਦੇ ਨਾਲ ਜੁੜਿਆ ਹੋਇਆ ਹੈ, ਲੇਕਿਨ ਇਹ ਪੰਜਾਬੀ ਵਰਸਸ ਪ੍ਰਵਾਸੀ ਬਣਾਇਆ ਜਾ ਰਿਹਾ?
ਨਹੀਂ, ਬਣਾਇਆ ਨਹੀਂ ਜਾ ਰਿਹਾ ਹੈ।
ਇਹ ਪਾਣੀ ਕੋਈ ਪੰਜਾਬੀ ਪੀਊਗਾ, ਉਹੀ ਪਾਣੀ ਤਾਂ ਪ੍ਰਵਾਸੀ ਨੇ ਵੀ ਪੀਣਾ ਹੈ। ਇਹ
ਪ੍ਰਵਾਸੀ ਨੇ ਪੀਣਾ ਹੈ ਪਾਣੀ, ਮੰਨਦੇ ਆ, ਪਰ ਕੋਈ ਕਿਉਂ ਨਹੀਂ ਬੋਲ ਰਹੇ? ਪ੍ਰਵਾਸੀ ਵੀ ਕਿਉਂ ਨਹੀਂ ਬੋਲ ਰਹੇ? ਅਰੈਸਟ ਕਰ ਲਿਆ ਜੀ, ਲੈ ਕੇ ਜਾ ਰਹੇ ਥਾਣੇ।
ਕੀ ਕਹਿਣਾ ਚਾਹੋਗੇ ਤੁਸੀਂ?
ਕੀ ਕਹਿਣਾ ਜੀ, ਬਸ ਉਹ ਧੱਕਾ ਹੈ, ਸ਼ਰੇਆਮ ਧੱਕਾ ਕਰ ਰਹੇ ਹੈ। ਬੁੱਢੇ ਨਾਲੇ 'ਚ ਪਾਣੀ ਪੈ ਰਿਹਾ ਹੈ, ਗਲਤ ਹੈ, ਤੁਹਾਨੂੰ ਹੀ ਪਤਾ, ਸਭ ਨੂੰ ਪਤਾ ਹੈ।
ਤੁਹਾਨੂੰ ਰੋਕਿਆ ਜਾ ਰਿਹਾ ਵਾ?
ਅਰੈਸਟ ਕਰ ਰਹੇ ਆ, ਗੱਡੀ 'ਚ ਬਹਾ ਕੇ ਲੈ ਕੇ ਜਾ ਰਹੇ ਆ। ਬਾਂਹ ਫੜ ਕੇ, ਖਾਲਸਾ ਜੀ ਕਿੱਥੇ ਜਾਣਾ? ਮੈਂ ਕਿਹਾ ਇੱਥੇ ਹੀ ਹੈ। ਸ਼ਾਸਤਰ ਮਾ ਸ਼ਾਸਤਰ ਮੇਰੇ ਮਾਲਕ ਨੇ ਬਖਸ਼ਿਆ ਮੈਨੂੰ, ਦਸਮ ਪਾਤਸ਼ਾਹ ਨੇ।
ਠੀਕ ਹੈ।
ਚੱਕਣੇ ਚਾਹੀਦੇ ਆ।
ਤੁਸੀਂ ਆਏ ਕਿੱਥੋਂ ਆਏ ਹੋ?
ਅਸੀਂ ਬਠਿੰਡੇ ਤੋਂ ਆਏ ਹਾਂ ਜੀ।
ਲੱਖੇ ਸਿਧਾਣੇ ਦਾ ਸਮਰਥਨ
ਹਾਂਜੀ, ਨਹੀਂ, ਲੱਖੇ ਸਿਧਾਣੇ ਦਾ ਨਹੀਂ, ਸਾਰੇ ਪੰਜਾਬ ਦਾ, ਪੂਰੇ ਪੰਜਾਬ ਦਾ, ਪੂਰਾ ਪੰਜਾਬ ਪਾਣੀ ਪੀ ਰਿਹਾ।
ਠੀਕ ਹੈ।
ਹਰ ਇੱਕ ਪਾਣੀ ਪੀ ਰਿਹਾ, ਕੋਈ ਅਸੀਂ ਨਹੀਂ ਪੀ ਰਹੇ, ਤੁਸੀਂ ਨਹੀਂ ਪੀ ਰਹੇ, ਹੈ ਨਾ? ਜੰਮਦੇ ਬੱਚੇ ਨੂੰ ਕੈਂਸਰ ਹੈ, ਤੁਸੀਂ ਦੇਖ ਲਓ ਵੀ ਉਹ ਕੀ ਕਾਰਨ ਹੋ ਰਿਹਾ ਹੈ।
ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਇਹ ਮੰਨਦਾ ਕਿ ਇਹ ਤਰੀਕਾ ਗਲਤ ਹੈ ਕਿ ਇਹ ਜਿਹੜੀ ਕਾਲ ਦਿੱਤੀ ਗਈ ਹੈ ਕਿ ਇੱਕਦਮ ਬੰਨ ਲਾ ਦਾਂਗੇ ਵੀ ਜਿਹੜਾ ਪਾਣੀ ਗੰਦਾ ਆ ਰਿਹਾ ਹੈ, ਬੁੱਢੇ ਨਾਲੇ ਦੇ ਵਿੱਚ ਗਿਰ ਰਿਹਾ, ਉਹਨੂੰ ਇੱਕਦਮ ਬੰਨ ਲਾ ਦੇਣਾ, ਇਹ ਗੈਰ ਕਾਨੂੰਨੀ ਹੈ।
ਨਹੀਂ ਜੀ, ਗੈਰ ਕਾਨੂੰਨੀ ਹੈ। ਗੈਰ ਕਾਨੂੰਨੀ ਕਿਉਂ ਹੈ? ਕਿਉਂ ਹੈ ਗੈਰ ਕਾਨੂੰਨੀ? ਮੈਨੂੰ ਦੱਸੋ ਤੁਸੀਂ ਕਿਉਂ ਗੈਰ ਕਾਨੂੰਨੀ ਕਹਿ ਰਹੇ ਹੋ ਆਪਾਂ, ਨਾ?
ਕਹਿੰਦੇ ਕਿ ਗੱਲਬਾਤ ਨਾਲ ਮਸਲੇ ਹੱਲ ਹੋ ਸਕਦੇ ਆ।
ਤਾਂ ਹੋ ਸਕਦਾ ਹੈ ਜੇ ਕੋਈ ਉਹ ਸਹੀ ਹੋਵੇ, ਉਹ ਗਲਤ ਹੈ। ਗੈਰ ਕਾਨੂੰਨੀ ਨਹੀਂ। ਉਹ ਪਾਣੀ ਨੂੰ ਕਰੋ, ਡਿਸਚਾਰਜ ਕਰੋ, ਜਿੱਥੇ ਮਰਜ਼ੀ ਕਰੋ, ਧਰਤੀ 'ਚ ਨਹੀਂ ਕਰਨਾ। ਕੋਈ ਆਪਦਾ ਅਲੱਗ ਜਗ੍ਹਾ ਬਣਾਓ, ਉੱਥੇ ਕਰੋ। ਬੁੱਢੇ ਨਾਲੇ 'ਚ ਗਾਹਾਂ ਸਤਲੁਜ ਪੈ ਰਿਹਾ, ਸਤਲੁਜ ਦਾ ਪਾਣੀ ਗੰਦਾ ਹੋ
ਉਹ ਕਹਿੰਦੇ ਕਿ ਗੱਲਬਾਤ ਨਾਲ ਨਹੀਂ ਮਸਲਾ ਹੱਲ ਹੋ ਸਕਦਾ ਕੋਈ?
ਕਰ ਨਹੀਂ ਰਹੇ, ਕੋਈ ਨਹੀਂ ਕਰ ਰਿਹਾ ਗੱਲਬਾਤ। ਹਾਂ, ਧਨਾਢ ਬੰਦੇ ਆ ਸਾਰੇ, ਸਾਰੇ ਧਨਾਢ ਹੈਗੇ, ਕੋਈ ਨਹੀਂ ਗੱਲਬਾਤ ਕਰ ਰਿਹਾ।
ਨਹੀਂ, ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਕਿਹਾ ਸੀਗਾ ਕਿ ਸਾਡੇ ਨਾਲ ਚੱਲੋ।
ਲੁਧਿਆਣਾ
ਲੱਖੇ ਨੂੰ ਵੀ ਉਹਨਾਂ ਨੇ ਇਨਵਾਈਟ ਕੀਤਾ ਸੀ ਕਿ ਅਸੀਂ ਵਿਖਾਉਂਦੇ ਹਾਂ, ਅਸੀਂ ਇੱਥੇ ਪਲਾਂਟ ਵੀ ਲਾਏ ਹੋਏ, ਤਿੰਨ ਪਲਾਂਟ ਲਾਏ ਆ ਟ੍ਰੀਟਮੈਂਟ ਦੇ ਲਈ, ਅਸੀਂ ਪੈਸਾ ਖਰਚ ਕਰ ਰਹੇ ਹਾਂ ਤੇ ਕਰੋੜਾਂ ਰੁਪਏ ਅਸੀਂ ਦੇ ਰਹੇ ਹਾਂ ਆਪਣੀ ਜੇਬ ਤੋਂ। ਤੇ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਜਿਹੜਾ ਪੱਖ ਹੈ ਉਹ ਠੀਕ ਹੈ?
ਨਹੀਂ ਜੀ, ਨਹੀਂ ਲੱਗਦਾ। ਅੱਜ ਤੱਕ ਕੀ ਕਰਿਆ ਉਹਨਾਂ ਨੇ? ਉਹਨਾਂ ਨੂੰ ਪਹਿਲਾਂ ਹੀ ਚਾਹੀਦਾ ਸੀ, ਆਪਣੇ ਆਪ ਹੀ ਚਾਹੀਦਾ। ਕੀ ਲੱਖੇ ਦੇ ਕਹਿਣ ਤੇ ਕਰਨਾ ਹੈ? ਕੀ ਲੋਕਾਂ ਦੇ ਕਹਿਣ ਤੇ ਕਰਨਾ ਹੈ ਨਾ? ਇਹ ਲੋਕ ਹੜ੍ਹ ਹੈ ਜੀ, ਇਹ ਕਿੰਨਾ ਵੀ ਹੋ ਸਕਦਾ ਹੈ। ਠੀਕ ਹੈ, ਇਹ ਏਰੀਆ ਨਹੀਂ ਆ ਰਿਹਾ, ਕਹਿੰਦਾ ਲੱਖਾ ਲੀਡਰ ਬਣਨਾ ਚਾਹੁੰਦਾ ਹੈ। ਯਾਰ, ਜਿਹੜੇ 92 ਪਹਿਲਾਂ ਗੂੰਗੇ ਬਣੇ ਆ, ਉਹਨਾਂ ਨੇ ਕੀ ਕਰਤਾ? ਜਿਹੜੇ ਤੋਂ ਪਹਿਲਾਂ ਅਕਾਲੀ ਕਾਂਗਰਸੀ ਸੀ, ਉਹਨਾਂ ਨੇ ਕੀ ਕਰਤਾ? ਸਾਰਿਆਂ ਨੇ ਆਪਾਂ ਨੂੰ ਖਤਮ ਕੀਤਾ 70 ਸਾਲਾਂ ਤੋਂ ਲੈ ਕੇ ਅੱਜ ਤੱਕ। ਪੰਜਾਬ ਦਾ ਬੇੜਾ ਕੱਲ੍ਹ ਸੁਖਬੀਰ ਬਾਦਲ ਮੰਨਿਆ, ਸਾਰਾ ਕੁਝ ਮੰਨਿਆ, ਹੈ ਨਾ? ਸਾਰਾ ਕੁਝ ਮਾ ਕਰਤਾ।
ਇੱਥੇ ਲੱਖਾਂ ਲੋਕੀ ਕੰਮ ਕਰਦੇ ਆ ਫੈਕਟਰੀਆਂ ਦੇ ਵਿੱਚ, ਉਹਨਾਂ ਦਾ ਕਹਿਣਾ ਕਿ ਲੱਖਾਂ ਲੋਕੀ ਬੇਰੋਜ਼ਗਾਰ ਹੋ ਜਾਣਗੇ।
ਭਈਆ ਬੇਰੁਜ਼ਗਾਰ ਹੋਊਗਾ, ਪੰਜਾਬੀ ਤਾਂ ਨਹੀਂ ਹੁੰਦਾ ਜੀ।
ਭਈਏ।
ਫੈਕਟਰੀ ਵਾਲਿਆਂ ਵੱਲੋਂ ਇਹ ਵੀ ਕਿਹਾ ਗਿਆ ਸੀ ਵੀ ਅਸੀਂ
ਭਈਆ ਬੇਰੁਜ਼ਗਾਰ ਹੋ ਜਾਂਦੇ ਹੋ, ਆਪਣੇ ਗਾਉਂ ਜਾਣ।
ਉਹਨਾਂ ਨੇ ਇਹ ਵੀ ਕਿਹਾ ਸੀਗਾ ਜੀ 1 ਲੱਖ ਪ੍ਰਵਾਸੀਆਂ ਦਾ ਇਕੱਠ ਕਰਾਂਗੇ।
ਕਰ ਲੈਣ ਦੇ। ਮੂਹਰੇ ਨਿਹੰਗ ਸਿੰਘ ਆ ਜੀ, 2 ਲੱਖ ਹੋ ਜਾ, 2 ਲੱਖ ਹੋ ਜਾਣ, 5 ਲੱਖ ਹੋ ਜਾਣ, ਕੋਈ ਚੱਕਰ ਨਹੀਂ, ਐਸੀ ਗੱਲ ਨਹੀਂ। ਕੋਈ 1.25 ਲੱਖ ਸੇ ਇੱਕ ਲੜੂੰ ਤਬੇ ਗੋਬਿੰਦ ਸਿੰਘ ਨਾਮ ਕਹਾਉਂ, ਉਹਦੇ ਪੁੱਤਰਾਂ ਦਸ਼ਮੇਸ਼ ਪਿਤਾ ਦੇ। ਕੋਈ ਗੱਲ ਨਹੀਂ, ਜੋ ਆਉਂਦਾ ਆਉਣ ਦੇ। ਇਹਨਾਂ ਨੇ ਚੈਲੰਜ ਕੀਤਾ ਹੈ, ਪੰਜਾਬ ਨੂੰ ਚੈਲੰਜ ਕੀਤਾ, ਪੂਰੇ ਪੰਜਾਬ ਨੂੰ ਵੀ ਅਸੀਂ ਲੱਖ ਬੰਦਾ ਤੁਹਾਡੇ ਅੱਗੇ ਖੜਾ ਕਰਾਂਗੇ। ਲੱਖ ਬੰਦਾ ਕਿਹੜਾ? ਭਈਏ।
ਬਾਈ, ਤੁਹਾਨੂੰ ਲੱਗਦਾ ਨਹੀਂ ਵੀ ਇਹ ਹੈ ਮਸਲਾ ਤਾਂ ਇਹ ਵਾਤਾਵਰਣ ਦੇ ਨਾਲ ਜੁੜਿਆ ਹੋਇਆ ਹੈ, ਜ਼ਿੰਦਗੀਆਂ ਦੇ ਨਾਲ ਜੁੜਿਆ ਹੋਇਆ ਹੈ, ਲੇਕਿਨ ਇਹ ਪੰਜਾਬੀ ਵਰਸਸ ਪ੍ਰਵਾਸੀ ਬਣਾਇਆ ਜਾ ਰਿਹਾ?
ਨਹੀਂ, ਬਣਾਇਆ ਨਹੀਂ ਜਾ ਰਿਹਾ ਹੈ, ਹੈ ਹੋ ਗਿਆ। ਲੁਧਿਆਣਾ ਪੂਰਾ ਪ੍ਰਵਾਸੀਆਂ ਦਾ ਹੋ ਗਿਆ।
ਬਾਈ ਜੀ, ਜੇ ਪਾਣੀ ਕੋਈ ਪੰਜਾਬੀ ਪੀਊਗਾ, ਉਹੀ ਪਾਣੀ ਤਾਂ ਪ੍ਰਵਾਸੀ ਨੇ ਵੀ ਪੀਣਾ ਹੈ ਇਹ।
ਪ੍ਰਵਾਸੀ ਨੇ ਪੀਣਾ ਹੈ ਪਾਣੀ, ਮੰਨਦੇ ਆ, ਪਰ ਕੋਈ ਕਿਉਂ ਨਹੀਂ ਬੋਲ ਰਹੇ? ਪ੍ਰਵਾਸੀ ਵੀ ਕਿਉਂ ਨਹੀਂ ਬੋਲ ਰਹੇ? ਜਿਹੜੇ ਪ੍ਰਵਾਸੀ ਉਹ ਫੈਕਟਰੀਆਂ ਵਿੱਚ ਕੰਮ ਕਰ ਰਹੇ ਆ, ਉਹ ਵੀ ਬੋਲਣ ਨਾ, ਉਹਨਾਂ ਦਾ ਵੀ ਫਰਜ਼ ਬਣਦਾ। ਪਾਣੀ, ਮੈਂ ਇਹ ਗੱਲ ਪਹਿਲਾਂ ਕਹਿ ਚੁੱਕਿਆ ਕਿ ਪਾਣੀ ਸਭ ਪੀ ਰਹੇ ਹੈ, ਇਕੱਲੇ ਆਪਾਂ ਨਹੀਂ ਪੀ ਰਹੇ, ਪਾਣੀ ਹਰ ਇੱਕ ਨੇ ਪੀਣਾ ਹੈ। ਮਸਲਾ ਪਾਣੀ ਦਾ ਹੈ, ਨਾ ਕਿ ਕਿਸੇ ਕੋਈ ਚੋਣ ਲੜਨ ਦਾ, ਕਿਸੇ ਲੀਡਰ ਦਾ, ਕੁਛ ਨਹੀਂ। ਮਸਲਾ ਪਾਣੀ ਦਾ ਜੀ, ਪੂਰੇ ਪੰਜਾਬ ਦਾ ਹੈ।
ਵੀ ਜਿੱਦਾਂ ਇਹ ਕਾਲ ਦਿੱਤੀ ਹੋਈ ਹੈ ਵੀ ਬੰਨ ਲਾ ਦੇਣਾ, ਵੀ ਇਹਦੇ ਨਾਲ ਮਸਲਾ ਹੱਲ ਹੋ ਸਕਦਾ ਹੈ, ਹੋ ਜਾਏਗਾ ਮਸਲਾ ਹੱਲ?
ਬੰਨ ਲਾਉਣਾ ਹੋ ਸਕਦਾ ਜੀ, ਫਿਰ ਕੁਛ ਨਾ ਕੁਛ ਹੱਲ ਕਰਨਾ। ਇਹ ਬੰਨ ਨਹੀਂ ਲਾਤਾ ਬਸ ਅੱਗੇ।
ਤੁਹਾਨੂੰ ਲੱਗਦਾ ਨਹੀਂ ਉਹਦੇ ਨਾਲ ਸਮੱਸਿਆ ਦੂਜੀ
ਨੇ ਨਹਿਰ ਰੋਕੀ ਸੀ, ਹੈ ਨਾ? ਜਟਾਣੇ ਨੇ ਬੰਨ ਨਹੀਂ ਲਾਇਆ ਸੀ, ਅੱਜ ਤੱਕ ਲੱਗਿਆ ਪਿਆ। ਸਾਡਾ ਬੰਨ ਲਾਇਆ ਹਲਦਾ ਨਹੀਂ, ਜਿੱਥੇ ਅਸੀਂ ਬੰਨ ਲਾਤਾ ਕਾਮਯਾਬ ਹੈ, ਬਸ ਲਾਉਣਾ ਪੈਣਾ ਹੈ।
ਜੀ, ਧੰਨਵਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵੇਰਕਾ ਮਿਲਕ ਪਲਾਂਟ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਇਸ ਵਕਤ ਵਿਖਾ ਰਹੇ ਹਾਂ, ਕੀ ਕੁਝ ਮਾਹੌਲ ਹੈ।